ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਲਾਣਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸਿੱਧੂ ਮੂਸੇਵਾਲਾ ਮਾਨਸਾ। ਮਾਨਸਾ ਏਰੀਏ 'ਚ ਅੱਜ ਪਹੁੰਚੇ ਹੋਏ ਆ ਆਪਾਂ। ਝੋਟੀ ਦਿਖਾਵਾਂਗੇ ਇੱਕ ਤੇ ਦਿਖਾਵਾਂਗੇ ਘਰੇਲੂ ਸੱਜਣ ਦੇ ਘਰੋਂ। ਕੁਆਲਟੀ ਕਬੂਲਟੀ ਇਹਦੀ ਹੈਗੀ ਆ ਫੁੱਲ ਟੌਪ। ਸੂਆ ਦੂਜਾ ਸੂੰਦੀ ਆ ਤੇ ਦਿਨ ਮੇਰਾ ਖਿਆਲ ਆ ਕੱਢਦੀ ਆ ਹਜੇ। ਬੰਦਾ ਸਾਡਾ ਥੋੜੀ ਜਿਹੀ ਕਾਹਲੀ ਕਰ ਗਿਆ ਵੀਡੀਓ ਕਰਾਉਣ 'ਚ, ਕਿਉਂਕਿ ਮੌਕੇ ਤੇ ਉਹ ਤਿਆਰ ਹੋਣਾ ਝੋਟੀ ਨੇ। ਤਿਆਰ ਹੋ ਕੇ ਇਹਦੀ ਕੁਆਲਿਟੀ, ਜਿੰਨੀ ਕੁਆਲਿਟੀ ਅੱਜ ਆ, ਅੱਜ ਨਾਲੋਂ ਮੌਕੇ ਤੇ ਦੁੱਗਣੀ ਕੁਆਲਿਟੀ ਬਣਾ ਜੂਗੀ। ਤੇ ਆਜੋ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਖੋਲ ਕੇ ਤੋੜ ਕੇ ਵਿਖਾਵਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਵਧੀਆ।
ਆ ਨਾਮ ਦੱਸ ਦੋ ਵੀ ਆ।
ਜਸਕਰਨ ਸਿੰਘ ਵੀਰੇ ਨਾਮ, ਪਿੰਡ ਕਲਾਣਾ ਆਪਣਾ, ਤਹਿਸੀਲ ਬੁਢਲਾਡਾ, ਮਾਨਸਾ।
ਪਿੰਡ ਕਲਾਣਾ, ਤਹਿਸੀਲ, ਜ਼ਿਲ੍ਹਾ, ਜ਼ਿਲ੍ਹਾ ਮਾਨਸਾ।
ਮਾਨਸਾ।
ਆ ਘਰ ਦੀ ਆ ਕਿ ਆਪਾਂ ਖਰੀਦੀ ਹੋਈ ਆ?
ਨਹੀਂ, ਇਹ ਆਪਣੇ ਘਰੋਂ ਝੋਟੀ ਦਾ, ਇਹ ਆਪਣੇ ਘਰੋਂ ਹੈ, ਮਤਲਬ ਕਿ ਇਹਦੀ ਮਾਂ ਸੀ ਜਿਹੜੀ ਉਹ ਖਰੀਦੀ ਸੀ ਆਪਾਂ ਹਰਿਆਣੇ ਚੋਂ।
ਠੀਕ ਠੀਕ ਆ ਗੱਲ। ਇਹਦਾ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ?
ਨਹੀਂ, ਇਹਦਾ ਨਹੀਂ ਪਤਾ ਹੈਗਾ।
ਆਪ ਨਹੀਂ ਪਤਾ ਕਿਹੜੇ ਦੀ ਆ।
ਨਹੀਂ ਨਹੀਂ ਨਹੀਂ, ਹਾਂ, ਹਰਿਆਣੇ ਚੋਂ ਆਈ ਹੈ ਇਹ।
ਉਮਾ ਕਰਾਈ ਆ ਹਰਿਆਣੇ 'ਚ। ਦਿਨ ਕਿੰਨੇ ਕ ਕੱਢ ਦੂਗੀ ਇਹ?
ਦਿਨ ਇਹਦੇ ਅਠਾਈ ਤਰੀਕ ਨੂੰ ਪੂਰੇ ਹੋਣੇ ਨੇ, ਬਾਕੀ ਦੋ ਚਾਰ ਦਿਨ ਉੱਤੇ ਵੀ ਲੈ ਜਾਓ।
ਅੱਜ ਮੇਰਾ ਖਿਆਲ ਆ ਹੈਗੀ ਆ ਤੇਈ ਤਰੀਕ ਹਨਾ।
ਹਾਂ,
ਆ ਸਿੰਗ ਦੇ ਡਿਜ਼ਾਈਨ ਦਾ ਕਿਵੇਂ ਫਰਕ ਪੈ ਗਿਆ ਇੱਕ ਦਾ?
ਇਹ ਬਸ ਇੱਕ ਛੋਟੀ ਹੁੰਦੀ ਤੇ ਨਾ ਡੈਡੀ ਤੋਂ ਵੱਜਿਆ ਸੀ ਡੰਡਾ ਇਹਦੇ।
ਡੈਂਡ ਕਲਾ ਦਾ ਆ ਛੋਟੀ ਹੁੰਦੀ ਤੇ ਬਾਈ ਕਹਿੰਦਾ ਇਹਦੇ ਲੱਗਿਆ ਡੰਡਾ ਵੀ, ਉਹਦੇ ਕਰਕੇ ਉੱਥੋਂ ਹੱਲ ਗਿਆ, ਘੁੰਮ ਗਿਆ ਆਪਦੀ ਦਿਸ਼ਾ ਤੋਂ।
ਹਾਂ, ਉਹ ਸਿੰਗ ਉਹਦੇ ਨਾਲ ਹੀ ਹੱਲ ਗਿਆ ਉਹ। ਹਾਂ
ਬਾਕੀ ਸਿੰਗ ਦੇ ਹਿਸਾਬ ਨਾਲ ਤੇ ਪੰਜ ਸੱਤ ਹਜ਼ਾਰ ਇਹਦਾ ਰੇਟ ਘਟਾਤਾ, ਇਹਦੇ ਹਿਸਾਬ ਨਾਲ ਸਿੰਗ ਦੇ ਡਿਜ਼ਾਈਨ ਦਾ ਫਰਕ ਪੈ ਗਿਆ।
ਹਾਂ, ਇਹ ਤਾਂ ਗੱਲ ਹੈ। ਹੂੰ,
ਬਾਕੀ ਸਾਂਭ ਸੰਭਾਲ ਚੰਗੀ ਆ। ਤੇ ਸੂਆ ਸੂੰਦੀ ਆ ਦੂਜਾ, ਦੰਦਾਂ 'ਚ ਕਿਵੇਂ ਹੋਊਗੀ?
ਦੂਜਾ ਸੂਆ, ਦੰਦਾਂ 'ਚ ਛੇ ਦੰਦ
ਦੰਦਾਂ 'ਚ ਛੇ ਦੰਦ। ਖੋਲ ਕੇ ਤੋੜ ਦੇ ਇੱਕ ਵਾਰੀ।
ਤੋੜਦਾ।
ਆ ਦਿਨ ਪੂਰੇ ਹੋਣ 'ਚ ਇਹਦੇ ਪਏ ਨੇ ਸੱਜਣੋਂ ਪੰਜ ਸੱਤ ਦਿਨ ਬਾਕੀ ਨੇ ਹਜੇ। ਸੂਆ ਸੂੰਦੀ ਆ ਦੂਜਾ, ਦੰਦਾਂ 'ਚ ਹੈਗੀ ਆ ਛੇ ਦੰਦ ਤੇ ਕੁਆਲਟੀ ਕਬੂਲਟੀ ਹੈਗੀ ਆ ਤੁਹਾਡੇ ਸਾਹਮਣੇ, ਟੌਪ ਕੁਆਲਿਟੀ 'ਚ ਹੀ ਆ ਗਈ। ਬਾਡੀ ਬੂਡੀ ਵੀ ਚੰਗੀ ਆ ਤੇ ਥੱਲੇ ਜਿਹੜਾ ਆਰਡਰ ਆ, ਆਰਡਰ ਦਾ ਸਾਈਜ਼ ਵੀ ਇਹਦਾ ਚੰਗਾ। ਚਬਾਈ ਦੀ ਕਿੱਦਾਂ ਇਹ?
ਚੁਆਈ ਦੀ ਵੀ ਬਾਈ ਜਮਾਂ ਪੋਲੀ ਹੈਗੀ, ਜਮਾਂ ਪੋਲੀ, ਚਾਹੇ ਬੁੜੀ ਬਹਿ ਜੇ ਚਾਹੇ ਜਵਾਕ ਬਹਿ ਜੇ ਥੱਲੇ, ਚਵਾਈ ਦੀ ਇੰਨੀ ਪੋਲੀ ਹੈ।
ਹੋਕੀ ਜਮਾ ਆ। ਲੰਬੀ ਤੋਰ ਦੇ ਮਾੜੀ ਕਹਿ ਨੂੰ ਤੋਰ ਦੇ ਕੇਰਾਂ। ਹੋਰ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ?
ਦੁੱਧ ਪਿਛਲੇ ਸੂਏ ਨੇ ਦਿੱਤਾ, ਪੰਜ ਮਹੀਨਿਆਂ ਦੀ ਗੱਭਣ ਹੋ ਗਈ ਜਦੋਂ, ਉਦੋਂ ਉਹ ਲੱਗੀ ਆ, ਮਤਲਬ ਕਿ ਇੱਕ ਡੰਗ ਪੈ ਗਈ ਜੀ, ਇੱਕ ਦਿਨ ਤਾਂ ਇੱਕ ਡੰਗ ਦੋ ਦਿਨ ਚੋਂਦੇ ਰਹੇ ਅਸੀਂ ਏਦਾਂ।
ਠੀਕ ਆ ਗੱਲ ਵੀ ਐ ਮੰਨ ਲਾ ਵੀ ਸੱਤਾਂ ਕੁ ਮਹੀਨਿਆਂ ਤੱਕ ਦੇ ਦਿੰਦੀ ਆ।
ਹਾਂ, ਸੱਤ ਮਹੀਨੇ ਤੱਕ ਗੱਭਣ ਦੇ ਸੱਤ ਮਹੀਨੇ ਤੱਕ ਦੁੱਧ ਦਿੱਤਾ ਇਹਨੇ।
ਹਾਂ, ਇੱਥੋਂ ਵਿਊ ਕਰਕੇ ਦਿਖਾ ਦੇ ਗੈਰੀ ਜਦੋਂ ਬੂਹਾ ਕਰੂਗੀ, ਕਿਉਂਕਿ ਆਰਡਰ ਦਾ ਜਿਹੜਾ ਸਾਈਜ਼ ਆ, ਸਾਈਜ਼ ਦਾ ਤੁਹਾਨੂੰ ਇੱਥੇ ਤੋਂ ਆਈਡੀਆ ਮਿਲ ਜੂਗਾ। ਤੇ ਆਰਡਰ ਰੱਖਦੀ ਆ ਫਿਕਸ ਜਿਹਾ ਰੱਖਦੀ ਆ ਹਨਾ, ਟੁੱਟਮਾ ਨਹੀਂ ਰੱਖਦੀ ਜਿਵੇਂ।
ਹਾਂ, ਨਾ ਟੁੱਟ ਮਾਰੀ ਰੱਖਦੀ ਸਰੀਰ ਤੋਂ, ਬੋਡੀ ਤੋਂ।
ਆ ਚਬਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ ਆ। ਬੰਦੇ ਬਾਈ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ ਤੇ ਹਰਿਆਣਿਓਂ ਬਾਈ ਕਹਿੰਦਾ ਆਪਾਂ ਝੋਟੀ ਲੈ ਕੇ ਆਏ ਤੇ ਉਹਦੇ ਮਗਰ ਇਹ ਕੱਟੀ ਆਈ ਸੀ। ਤੇ ਘੱਟ ਤੋਂ ਘੱਟ ਜਿਵੇਂ ਦਿਨ ਇਹਦੇ ਤਰੀਕ ਦੇ ਹਿਸਾਬ ਨਾਲ ਪਏ ਆ ਪੰਜ ਤੋਂ ਸੱਤ, ਤੇ ਬਾਕੀ ਜਿਹੜੇ ਹਿਸਾਬ ਨਾਲ ਝੋਟੀ ਦੀ ਸਾਂਭ ਸੰਭਾਲ ਆ, ਜਾਨ ਜੂਨ ਆ, ਬਾਡੀ ਆ ਝੋਟੀ ਦੀ, ਮੇਰਾ ਖਿਆਲ ਆ ਵੀ ਠੰਡ ਦਾ ਮੌਸਮ ਆ ਜਿਹੜਾ, ਮੌਸਮ ਕਰਕੇ ਪੰਜ ਚਾਰ ਦਿਨ ਉੱਪਰ ਹੋਰ ਵੀ ਲਿਜਾ ਸਕਦੀ ਆ।
ਹਾਂ ਬਾਈ,
ਪੈਸੇ ਕਿੰਨੇ ਕੁ ਲਵਾਂਗੇ ਇਹਦੇ ਜਵਾਨਾ?
ਪੈਸੇ ਫੋਨ ਤੇ ਕਰ ਲਾਂਗੇ, ਅੱਜ ਕੁਝ ਹੋਰ ਆ ਦੇਖੋ ਜੀ, ਦੋ ਚਾਰ ਦਿਨ ਹੋਰ ਲੰਘ ਗਏ, ਫੋਨ ਤੇ ਵੀ ਲਾ ਲਓ, ਮੰਨ ਲਓ ਉਹਦੇ ਕੁਝ ਹੋਰ ਭਾਂਡਾ ਤਿਆਰ ਕਰ ਲੂ ਇਹ।
ਹਾਂਜੀ ਠੀਕ ਠੀਕ ਆ ਗੱਲ ਆ।
ਬਾਲੇ ਤਾਂ ਨਹੀਂ ਮੰਗਦਾ
ਨਾ ਨਾ, ਕੋਈ ਨਹੀਂ, ਆਪਾਂ ਜਾਇਜ਼ ਹੀ ਮੰਗਾਂਗੇ।
ਕਿਤੇ ਬੋਰੀ ਭਰ ਕੇ ਮੰਗ ਲੈ ਮਹਾ, ਸੀਜ਼ਨ ਜੀਰੀ ਦੇ ਸੀਜ਼ਨ ਦਾ ਟਾਈਮ ਚੱਲ ਰਿਹਾ, ਕਿਤੇ ਜੀਰੀ ਵਾਲਾ ਗੱਟਾ ਹੀ ਮੰਗ ਲੈ ਵੀ ਜੀਰੀ ਵਾਲਾ ਗੱਟਾ ਹੀ ਦੇ ਦੋ ਭਰ ਕੇ ਇੱਕ।
ਨਹੀਂ ਨਹੀਂ, ਉਹ ਤਾਂ ਨਾ ਨਾ।
ਆ ਪੈਸੇ ਬਾਈ ਕਹਿੰਦਾ ਉਨੇ ਕੁ ਲਵਾਂਗੇ ਯਾਰ ਜਿੰਨੇ ਕੁ ਚੀਜ਼ ਉੱਠਦੀ ਆ। ਬਾਕੀ ਸੰਭਾਲ ਦੀ ਬਾਈ ਦੀ ਕਿਸੇ ਵੀ ਪੱਖ ਤੋਂ ਕੋਈ ਕਮੀ ਨਹੀਂ, ਵੀ ਸੰਭਾਲ ਫੁੱਲ ਆ ਝੋਟੀ ਦੀ। ਜਿਵੇਂ ਉੱਤੋਂ ਇਹਦੀ ਚੜਾਈ ਚੜੂਈ ਦੀ ਗੱਲ ਕਰ ਲਈ ਆਪਾਂ, ਉੱਤੋਂ ਕਰੀ ਚੜਾਈ ਚੜੂਈ ਵੀ ਦਿਖਾ ਦੇ। ਚੜਾਈ ਚੜੂਈ ਹੈਗੀ ਆ ਉੱਤੋਂ ਫੁੱਲ ਤੇ ਥਣ ਲੱਗਿਆ ਕੱਲਾ ਕੱਲਾ ਤੇ ਲੱਗਿਆ ਪੂਰੇ ਗੈਪ ਤੇ ਆ, ਤੇ ਸੁਭਾਅ ਇਹਦਾ ਹੈਗਾ ਬਿਲਕੁਲ ਠੰਡਾ ਸੀਲ ਆ। ਹੱਥ ਮਾਰ ਕੇ ਦਿਖਾਈ, ਖੜ ਜਾਂਦੀ ਆ, ਸ਼ਰਾਰਤ ਤਾਂ ਨਹੀਂ ਕਰਦੀ ਆ।
ਹਾਂ ਹਾਂ, ਕੁਛ ਨਹੀਂ ਕਹਿੰਦੇ। ਨਾ, ਜਮਾ ਵੀ ਨਹੀਂ ਲੈ, ਤੂੰ ਚੱਕ ਲੈਂਦੀ ਆ ਜਮਾ ਨਾ।
ਸੁਭਾਅ ਦਾ ਬਾਕੀ ਸੁਭਾਅ ਦਾ ਤੁਹਾਨੂੰ ਬਾਕੀ ਇੱਥੋਂ ਆਈਡੀਆ ਹੋਏਗਾ ਵੀ ਸੁਭਾਅ ਹੈਗਾ ਜਮਾ ਠੰਡਾ, ਕਿਉਂਕਿ ਮੇਨ ਗੱਲ ਪਸ਼ੂ ਦੇ ਸੁਭਾਅ ਦੀ ਹੁੰਦੀ ਆ। ਦੁੱਧ ਹੁੰਦਾ ਜਿਹੜਾ ਕਿਲੋ ਦੋ ਕਿਲੋ ਇੱਧਰ ਉੱਧਰ ਚੱਲ ਜਾਂਦਾ ਹੁੰਦਾ, ਸੁਭਾਅ ਪਸ਼ੂ ਦਾ ਠੰਡਾ। ਜਿਹੜੇ ਪਸ਼ੂ ਦਾ ਸੁਭਾਅ ਠੰਡਾ ਹੋਊਗਾ ਦੁੱਧ ਵੀ ਉਹੀ ਲੰਬਾ ਟਾਈਮ ਦੇਊਗਾ ਹਨਾ।
ਹਾਂ ਵੀਰੇ।
ਨੰਬਰ ਬੋਲ ਦਿਓ ਆਪਣਾ।
ਨੰਬਰ ਬਾਹਠ ਅੱਠ ਸੌ ਤਿੰਨ ਇਕਤਾਲੀ ਅੱਠ ਸੌ ਬਿਆਸੀ।
ਹਾਂਜੀ, ਕੇਰਾਂ ਹੋਰ ਤੋੜਦੇ ਆ, ਲੰਬੀ ਜਿਹੀ ਤੋੜ ਕੇ ਦਿਖਾ ਦਿਆਂ। ਲੈ ਇੱਕ ਵਾਰੀ ਸੱਜਣੋਂ ਤੁਹਾਨੂੰ ਤੋੜ ਕੇ ਆਪਾਂ ਝੋਟੀ ਫੇਰ ਦਿਖਾ ਦਾਂਗੇ ਆ, ਡਿਟੇਲ ਫੇਰ ਦੱਸਦਾ ਨਾ।
ਹਰਸ਼ ਹਰਸ਼
ਦੂਜਾ ਸੂਆ, ਦੰਦਾਂ 'ਚ ਛੇ ਦੰਦ ਆ, ਤੇ ਹਰਿਆਣਿਓਂ ਬਾਈ ਕਹਿੰਦਾ ਝੋਟੀ ਲੈ ਕੇ ਆਏ।
ਓਏ
ਤੇ ਪਹਿਲਾਂ ਨੇ ਦੁੱਧ ਕਿੰਨਾ ਕੁ ਕੱਢਿਆ ਨੇ?
ਪਹਿਲੇ ਨੇ ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ।
ਹਾਂਜੀ, ਇਸ ਵਾਰੀ ਜਿਸ ਹਿਸਾਬ ਨਾਲ ਸਾਂਭ ਸੰਭਾਲ ਆਪਣੀ, ਆਪ ਨੂੰ ਵੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਵਧੂ ਦੁੱਧ ਜਾਂ ਨਹੀਂ ਵੱਧਦੀ, ਵੀ ਤੇਰਾਂ ਚੌਦਾਂ ਲੀਟਰ ਦੀ ਆਸ ਹੈ ਇਸ ਵਾਰ।
ਇਸ ਵਾਰੀ ਕਿੰਨਾ ਕੁ ਬਾਜੂ ਫਿਰ? ਠੀਕ ਆ ਜੀ, ਦੇ ਦੂ ਚੌਦਾਂ ਕਿਲੋ, ਚੌਦਾਂ ਕਿਲੋ ਦੀ ਆ ਉਮੀਦ ਬਾਈ ਕਹਿੰਦਾ ਹੈਗੀ ਆ ਇਹ ਤੋਂ ਚੌਦਾਂ ਕਿਲੋ ਦੀ, ਤੇ ਪਹਿਲਾਂ ਨੇ ਪਾਇਆ ਇਹਨੇ ਗਿਆਰਾਂ ਕਿਲੋ।
ਹਾਂਜੀ।
ਬਿਲਕੁਲ ਸਟੀਕ ਤੇ ਸਹੀ ਜਾਣਕਾਰੀ ਦਿੱਤੀ ਆ ਬਾਈ ਨੇ, ਕੋਈ ਤੇਰਾਂ ਚੌਦਾਂ ਵਾਲੀ ਗੱਲਬਾਤ ਨਹੀਂ ਕਰੀ। ਜਿਵੇਂ ਇਹਦੀ ਬਾਡੀ ਆ ਇਹ ਹਿਸਾਬ ਨਾਲ ਯਾਰ ਕਿਸੇ ਵਪਾਰੀ ਸੱਜਣ ਕੋਲੇ ਹੁੰਦੀ ਮੇਰਾ ਖਿਆਲ ਆ ਉਹਨੇ ਕਹਿ ਦੇਣਾ ਸੀਗਾ ਵੀ ਇਹਨੇ ਪਹਿਲਾਂ ਨੇ ਤੇਰਾਂ ਚੌਦਾਂ ਪਾਇਆ ਹੋਇਆ, ਪਰ ਬਾਈ ਨੇ ਜਾਣਕਾਰੀ ਦਿੱਤੀ ਆ ਬਿਲਕੁਲ ਸਹੀ। ਤੇ ਦੁੱਧ ਲੰਬਾ ਟਾਈਮ ਦਿੰਦੀ ਆ, ਚਬਾਈ ਦੀ ਕੈੜੀ ਦਾ ਨਹੀਂ
ਨਹੀਂ ਬਈ, ਜਮਾ ਪੋਲੀ ਚਵਾਈ ਦੀ,
ਹੋਰ ਭਾਰ ਬੋਝ ਵਾਲਾ ਸਿਸਟਮ, ਚਬਾਈ ਦੀ ਗਾਰੰਟੀ ਆ ਆਪਣੀ ਫੋਕੀ ਆ।
ਕੋਈ ਸਿਸਟਮ ਨਹੀਂ ਇਹੋ ਜਿਹਾ, ਆਪਣੀ ਗਾਰੰਟੀ ਹੈ ਜੇ ਥਣ ਚ ਕੋਈ।
ਚਬਾਈ ਦੀ ਵੀ
ਹਾਂ
ਚਬਾਈ, ਬਾਕੀ ਥਣ ਤਕਰੀਬਨ ਥਣਾਂ ਦੀ ਗਾਰੰਟੀ ਆ, ਥਣ ਪਾਸੇ ਦੀ।
ਇੱਕ ਹਾਂ ਹਾਂ
ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ?
ਨਹੀਂ, ਆਪ ਨਹੀਂ। ਅੱਛਾ, ਹੁਣ ਜਿਹੜੀ ਇਹ
ਨਹੀਂ ਹੁਣ ਗੱਬਣ ਕਿਹੜੇ ਤੋਂ ਆ?
ਗੱਬਣ, ਇਹ ਆਪਣੇ ਇੱਥੇ ਝੋਟਾ ਸੀਗਾ ਗਲੀਪੁਰ, ਉੱਥੇ ਉਹਨਾਂ ਨੇ ਰੱਖਿਆ ਹੋਇਆ ਸੀਗਾ ਮੁੰਡੇ ਨੇ, ਉਹ ਹੈਗਾ ਸੀਗਾ ਦਾਰੇ ਦਾ।
ਠੀਕ ਆ, ਠੀਕ ਆ, ਦਾਰੇ ਦਾ।
ਹਾਂ
ਅੱਛਾ, ਦਾਰੇ ਦੇ ਬੱਚੇ ਤੋਂ ਅੱਗੇ ਗੱਬਣ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਹਾਂ, ਇਹਦੀ ਮਾਂ ਦਾ ਲੁੱਟ ਇਹਦੇ ਪੰਦਰਾਂ ਥੱਲੇ, ਪੰਦਰਾਂ ਕਿਲੋ ਦੁੱਧ ਰਿਹਾ ਇਹਦੀ ਮਾਂ ਥੱਲੇ, ਪੰਦਰਾਂ ਲੀਟਰ।
ਪੰਦਰਾਂ ਕਿਲੋ। ਕਿਹੜੇ ਸੂਏ ਚ?
ਉਹਦੇ ਦੂਜੇ ਸੂਏ 'ਚ ਹੀ ਉਹ ਲਿਆਂਦੀ ਸੀ ਆਪਾਂ ਨੇ।
ਠੀਕ ਆ ਗੱਲ ਆ।
ਹਾਂ
ਦੂਜੇ ਸੂਏ ਦਾ ਇਹਦੀ ਮਾਂ ਦਾ ਪੰਦਰਾਂ ਲੀਟਰ, ਉਹ ਆਪਾਂ ਸੇਲ ਕਰਤੀ,
ਹਾਂ ਹਾਂ, ਉਹ ਸੇਲ ਕਰਤੀ ਸੀਗੀ। ਉਹ ਆਪਣੇ ਕੋਲੇ ਉਦੋਂ ਪਸ਼ੂ ਬਹੁਤ ਜ਼ਿਆਦਾ ਸੀਗੇ, ਘੱਟੋ ਘੱਟ ਆਹ ਸਾਰੀ ਖੁਰਲੀ ਭਰੀ ਹੀ ਹੁੰਦੀ ਸੀ ਉਦੋਂ, ਫਿਰ ਹੌਲੀ ਹੌਲੀ ਘਟਾਏ ਨੇ ਪਸ਼ੂ।
ਉਹ ਤੀਜੇ ਸੂਏ ਸੀ। ਠੀਕ ਆ, ਠੀਕ ਆ ਗੱਲ ਆ। ਹੌਲੀ ਹੌਲੀ ਬਾਈ ਕਹਿੰਦਾ ਪਸ਼ੂ ਘਟਾਤੇ, ਕਿਉਂਕਿ ਸਿਸਟਮ ਜਿਹੜਾ ਹੈਗਾ ਤੁਹਾਨੂੰ ਦੱਸ ਦਣਾ ਬਾਈ ਹੋਰਾਂ ਦਾ ਵੀ ਬਾਹਰ ਵਾਲਾ ਸਿਸਟਮ ਹੀ ਆ ਤਕਰੀਬਨ, ਪਰ ਹਜੇ ਨਹੀਂ ਹੈਗਾ। ਜਿਵੇਂ ਕਹਿ ਦੇਣਾ ਤੁਸੀਂ ਵੀਡੀਓ 'ਚ ਵੀ ਅਗਲਾ ਵੇਚਣ ਦਾ ਮਾਰਾ ਕਹਿੰਦਾ ਸਿਸਟਮ ਹਜੇ ਨਹੀਂ। ਤੇ ਬਾਈ ਦਾ ਬਰਾਦਰ ਲਾ ਲਓ, ਫੈਮਿਲੀ ਦੇ ਦੋ ਤਿੰਨ ਮੈਂਬਰ ਹੈਗੇ ਬਾਹਰੇ, ਪਰ ਹੌਲੀ ਹੌਲੀ ਬਾਈ ਕਹਿੰਦਾ ਜਾਵਾਂਗੇ ਜੀ ਗੱਲਬਾਤ ਕਰ ਲਈਏ। ਉਹਦੇ ਕਰਕੇ ਜਿਹੜੇ ਪਸ਼ੂ ਨੇ ਪਸ਼ੂ ਘਟਾਤੇ। ਉਦਾਂ ਰੂਟੀਨ ਦੇ ਵਿੱਚ ਮੇਰਾ ਖਿਆਲ ਹੈ ਅੱਠ ਤੋਂ ਦਸ ਪਸ਼ੂ ਆਪਾਂ ਰੱਖਦੇ ਸੀ ਹਨਾ, ਰੂਟੀਨ 'ਚ ਅੱਠ ਤੋਂ ਦਸ ਪਸ਼ੂ ਰੱਖਦੇ।
ਹਾਂ, ਅੱਠ ਤੋਂ ਦਸ ਪਸ਼ੂ ਸੀ ਆਪਣੇ ਕੋਲ।
ਤੇ ਇਹਦੇ ਸਾਂਭ ਸੰਭਾਲ ਬਾਈ ਹੋਰਾਂ ਦੀ ਹੈਗੀ ਆ ਬਿਲਕੁਲ ਸਿਰਾ ਹੀ, ਆਪਾਂ ਜੇ ਕਹਿ ਦਈਏ ਵੀ ਸਾਂਭ ਸੰਭਾਲ ਦੀ ਕੋਈ ਕਮੀ ਨਹੀਂ।
ਹਾਂ
ਪਹਿਲਾਂ ਨੇ ਪਾਇਆ ਗਿਆਰਾਂ ਕਿਲੋ, ਇਸ ਵਾਰੀ ਚੌਦਾਂ ਦੇ ਏੜ ਗੇੜ ਬਾਈ ਕਹਿੰਦਾ ਦੇ ਸਕਦੀ ਆ।
ਤੇ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ, ਜਿਹੜੇ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਪਿੰਡ ਕਲਾਣਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਮਾਨਸਾ, ਮੂਸੇ ਵਾਲੇ ਜੱਟ ਵਾਲਾ ਜ਼ਿਲ੍ਹਾ। ਜਿਹੜੇ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।